ਰਾਗ ਗੌਂਡ ਬਾਣੀ ਰਵਿਦਾਸ ਜੀਓ ਕੀ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। Mukand Mukand Japo Sansar, ਬਿਨ ਮੁਕੰਦ ਤਨ ਹੋਏ ਔਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਇਹ ਸ਼ਬਦ ਰਾਗ ਗੌਂਡ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਅੱਠ ਸੌ ਪਝੱਤਰ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਜੀ ਫੁਰਮਾਨ ਕਰਦੇ ਹਨ, Mukand Mukand, ਮੁਕੰਦ ਕਹਿੰਦੇ ਨੇ ਮੁਕਤੀ ਦਾ ਦਾਤਾ ਪ੍ਰਭੂ। ਜਪੋ ਸਿਮਰੋ ਸੰਸਾਰ, ਹੇ ਸੰਸਾਰ ਦੇ ਲੋਕੋ, ਬਿਨ ਮੁਕੰਦ ਬਿਨਾਂ ਮੁਕਤੀ ਦੇ ਦਾਤੇ ਤੋਂ, ਤਨ, ਤਨ ਕਹਿੰਦੇ ਨੇ ਸਰੀਰ ਨੂੰ, ਹੋਏ ਔਹਾਰ, ਔਹਾਰ ਕਹਿੰਦੇ ਨੇ ਨਾਸ਼ਵੰਤ, ਭਾਵ ਵਿਅਰਥ ਜਾਣ ਵਾਲਾ। ਸੋਈ ਮੁਕੰਦ ਮੁਕਤੀ ਕਾ ਦਾਤਾ, ਉਹੀ ਮੁਕਤੀ ਦਾ ਦਾਤਾ ਮੇਰੀ ਰਾਖੀ ਕਰਨ ਵਾਲਾ ਹੈ। ਸੋਈ ਮੁਕੰਦ ਉਹੀ ਮੁਕਤੀ ਦਾ ਦਾਤਾ, ਹਮਰਾ ਪਿਤ ਮਾਤਾ ਉਹੀ ਮੇਰਾ ਪਿਤਾ ਹੈ, ਉਹੀ ਮੇਰੀ ਮਾਤਾ ਹੈ। ਭਗਤ ਜੀ ਫੁਰਮਾਨ ਕਰਦੇ ਹਨ, ਹੇ ਲੋਕੋ, ਮੁਕਤੀ ਦੇ ਦਾਤੇ ਪ੍ਰਭੂ ਨੂੰ ਸਦਾ ਸਿਮਰੋ। ਉਸ ਦੇ ਸਿਮਰਨ ਤੋਂ ਬਿਨਾਂ ਇਹ ਸਰੀਰ ਵਿਅਰਥ ਹੀ ਚਲਾ ਜਾਂਦਾ ਹੈ। ਮੇਰਾ ਤਾਂ ਮਾਂ ਪਿਓ ਹੀ ਉਹ ਪ੍ਰਭੂ ਹੈ, ਉਹੀ ਦੁਨੀਆ ਦੇ ਬੰਧਨਾਂ ਤੋਂ ਮੇਰੀ ਰਾਖੀ ਕਰਦਾ ਹੈ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਰਹਾਉ।
ਜੀਵਤ ਮੁਕੰਦੇ, ਜੀਵਤ ਜਿਉਂਦਿਆਂ ਸਾਰੀ ਉਮਰ, ਮਰਤ ਮੁਕੰਦੇ, ਮਰਤ ਮਰਨ ਵੇਲੇ ਵੀ, ਤਾਕੇ ਸੇਵਕ ਕਉ, ਤਾਕੇ ਸੇਵਕ ਉਸ ਮੁਕੰਦ ਦੇ ਸੇਵਕ ਦਾਸ, ਸਦਾ ਆਨੰਦੇ ਉਸ ਦੀ ਭਗਤੀ ਕਰਨ ਵਾਲੇ, ਉਸ ਦਾ ਸਿਮਰਨ ਕਰਨ ਵਾਲੇ ਸਦਾ ਹੀ ਆਨੰਦ ਵਿੱਚ ਰਹਿੰਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਾਇਆ ਦੇ ਬੰਧਨਾਂ ਤੋਂ ਖਲਾਸੀ ਦੇਣ ਵਾਲੇ ਪ੍ਰਭੂ ਦੀ ਬੰਦਗੀ ਕਰਨ ਵਾਲੇ ਨੂੰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਕਿਉਂਕਿ ਉਹ ਜਿਉਂਦਾ ਵੀ ਉਸ ਪ੍ਰਭੂ ਨੂੰ ਸਿਮਰਦਾ ਹੈ ਤੇ ਮਰਦਾ ਵੀ ਉਸੇ ਨੂੰ ਯਾਦ ਕਰਦਾ ਹੈ। ਸਾਰੀ ਉਮਰ ਹੀ ਪ੍ਰਭੂ ਨੂੰ ਚੇਤੇ ਚੇਤੇ ਰੱਖਦਾ ਹੈ। Mukand Mukand ਹਮਾਰੇ ਪ੍ਰਾਨੰ, ਜਪ ਮੁਕੰਦ ਮਸਤਕ ਨਿਸ਼ਾਨੰ। ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਤਨ ਲਾਧੀ। Mukand Mukand ਹਮਾਰੇ ਪ੍ਰਾਨੰਗ, ਪ੍ਰਾਨੰਗ ਕਹਿੰਦੇ ਨੇ ਜਿੰਦ ਆਸਰਾ। ਜਪ ਮੁਕੰਦ ਮਸਤਕ ਨਿਸ਼ਾਨੰਗ, ਮਸਤਕ ਕਹਿੰਦੇ ਨੇ ਮੱਥੇ ਉੱਤੇ, ਨਿਸ਼ਾਨੰਗ ਨਿਸ਼ਾਨ ਨੂਰ। ਸੇਵ ਮੁਕੰਦ, ਮੁਕੰਦ ਦੀ ਸੇਵਾ, ਕਰੇ ਬੈਰਾਗੀ, ਬੈਰਾਗੀ ਕਹਿੰਦੇ ਨੇ ਬੈਰਾਗਵਾਨ। ਸੋਈ ਮੁਕੰਦ ਦੁਰਬਲ, ਦੁਰਬਲ ਕਹਿੰਦੇ ਨੇ ਕਮਜ਼ੋਰ ਨੂੰ, ਨਿਰਧਨ ਨੂੰ, ਲਾਧੀ ਮੈਨੂੰ ਲੱਭਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪ੍ਰਭੂ ਦਾ ਸਿਮਰਨ ਮੇਰੀ ਜਿੰਦ ਦਾ ਆਸਰਾ ਬਣ ਗਿਆ ਹੈ। ਪ੍ਰਭੂ ਨੂੰ ਸਿਮਰ ਕੇ ਮੇਰੇ ਮੱਥੇ ਉੱਤੇ ਭਾਗ ਜਾਗ ਪਏ ਹਨ। ਪ੍ਰਭੂ ਦੀ ਭਗਤੀ ਮਨੁੱਖ ਨੂੰ ਬੈਰਾਗਵਾਨ ਕਰ ਦਿੰਦੀ ਹੈ। ਮੈਨੂੰ ਗਰੀਬ ਨੂੰ ਪ੍ਰਭੂ ਦਾ ਨਾਮ ਹੀ ਧਨ ਲੱਭ ਪਿਆ ਹੈ। ਏਕ ਮੁਕੰਦ ਕਰੈ ਉਪਕਾਰ, ਹਮਰਾ ਕਹਾਂ ਕਰੈ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗ ਤਾਰ।
ਏਕ ਮੁਕੰਦ ਕਰੈ ਉਪਕਾਰ। ਏਕ ਮੁਕੰਦ ਇੱਕੋ ਹੀ ਮੁਕਤੀ ਦਾ ਦਾਤਾ ਪ੍ਰਭੂ। ਉਪਕਾਰ, ਉਪਕਾਰ ਕਹਿੰਦੇ ਨੇ ਮਿਹਰ, ਭਲਾਈ। ਹਮਰਾ ਕਹਾਂ ਕਰੈ ਸੰਸਾਰ। ਹਮਰਾ ਮੇਰਾ, ਕਹਾਂ ਕਰੈ ਕੁਝ ਵਿਗਾੜ ਨਹੀਂ ਸਕਦਾ। ਸੰਸਾਰ ਇਹ ਸੰਸਾਰ ਦੇ ਲੋਕ। ਮੇਟੀ ਜਾਤ ਹੁਏ ਦਰਬਾਰ। ਜਾਤ ਮੇਰੀ ਨੀਵੀਂ ਜਾਤ, ਮੇਟੀ ਮੇਰੀ ਨੀਵੀਂ ਜਾਤ ਦੀ ਢਹਿੰਦੀ ਕਲਾ ਮੇਰੇ ਅੰਦਰੋਂ ਮਿਟਾ ਦਿੱਤੀ। ਹੁਏ ਦਰਬਾਰ, ਦਰਬਾਰ ਕਹਿੰਦੇ ਨੇ ਦਰਬਾਰੀ, ਪ੍ਰਭੂ ਦੀ ਹਜ਼ੂਰੀ ਵਿੱਚ ਵਸਣ ਵਾਲੇ। ਤੂੰ ਹੀ ਮੁਕੰਦ ਜੋਗ ਜੁਗ ਤਾਰ। ਇੱਕੋ ਹੀ ਮੁਕਤੀ ਦਾ ਦਾਤਾ ਹੈ, ਜੋਗ ਜੁਗ ਜੁਗਾਂ ਜੁਗਾਂ ਵਿੱਚ, ਤਾਰ ਤਾਰਨਹਾਰ ਪਰਮਾਤਮਾ। ਭਗਤ ਜੀ ਫਰਮਾਨ ਕਰਦੇ ਹਨ, ਜੇ ਇੱਕ ਪਰਮਾਤਮਾ ਮੇਰੇ ਉੱਤੇ ਮਿਹਰ ਕਰੇ ਤਾਂ ਮੈਨੂੰ ਚਮਾਰ ਚਮਾਰ ਆਖਣ ਵਾਲੇ ਨੂੰ ਇਹ ਲੋਕ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੇ। ਹੇ ਪ੍ਰਭੂ, ਤੇਰੀ ਭਗਤੀ ਨੇ ਮੇਰੀ ਨੀਵੀਂ ਜਾਤ ਵਾਲੀ ਢਹਿੰਦੀ ਕਲਾ ਮੇਰੇ ਅੰਦਰੋਂ ਮਿਟਾ ਦਿੱਤੀ ਹੈ, ਕਿਉਂਕਿ ਮੈਂ ਸਦਾ ਤੇਰੇ ਦਰ ਤੇ ਹੁਣ ਰਹਿੰਦਾ ਹਾਂ। ਤੂੰ ਹੀ ਸਦਾ ਮੈਨੂੰ ਦੁਨੀਆ ਦੇ ਬੰਧਨਾਂ ਤੋਂ, ਮੁਥਾਜੀਆਂ ਤੋਂ ਪਾਰ ਲੰਘਾਉਣ ਵਾਲਾ ਹੈ। ਉਪਜਿਓ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੀ। ਉਪਜਿਓ ਗਿਆਨ ਹੁਆ ਪ੍ਰਗਾਸ। ਪ੍ਰਗਾਸ ਕਹਿੰਦੇ ਨੇ ਚਾਨਣ। ਉਪਜਿਓ ਗਿਆਨ, ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ। ਕਰ ਕਿਰਪਾ ਲੀਨੇ ਕੀਟ ਦਾਸ। ਕਰ ਕਿਰਪਾ, ਕਿਰਪਾ ਕਰਕੇ, ਲੀਨੇ ਪ੍ਰਭੂ ਨੇ ਮਿਲਾ ਲਏ ਹਨ, ਕਰ ਲਏ ਹਨ। ਕੀਟ ਦਾਸ, ਕੀਟ ਕਹਿੰਦੇ ਨੇ ਕੀੜੇ, ਨਿਮਾਣੇ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੀ। ਚੁਕੀ ਕਹਿੰਦੇ ਨੇ ਮੁੱਕ ਗਈ, ਤ੍ਰਿਸ਼ਨਾ ਮਾਇਆ ਦੀ ਭੁੱਖ। ਜਪ ਮੁਕੰਦ ਸੇਵਾ ਤਾਹੂ ਕੀ।
ਤਾਉ ਕੀ ਉਸ ਮੁਕੰਦ ਦੀ, ਜਪ ਮੈਂ ਜਪਦਾ ਹਾਂ। ਭਗਤ ਜੀ ਫਰਮਾਨ ਕਰਦੇ ਹਨ, ਪ੍ਰਭੂ ਦੀ ਬੰਦਗੀ ਨਾਲ ਮੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ ਹੈ, ਚਾਨਣ ਹੋ ਗਿਆ ਹੈ। ਮਿਹਰ ਕਰਕੇ ਮੈਨੂੰ ਨਿਮਾਣੇ ਦਾਸ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ ਹੈ। ਹੇ ਰਵਿਦਾਸ ਆਖ, ਹੁਣ ਮੇਰੀ ਤ੍ਰਿਸ਼ਨਾ ਮੁੱਕ ਗਈ ਹੈ। ਮੈਂ ਹੁਣ ਪ੍ਰਭੂ ਨੂੰ ਸਿਮਰਦਾ ਹਾਂ, ਨਿਤ ਪ੍ਰਭੂ ਦੀ ਹੀ ਭਗਤੀ ਕਰਦਾ ਹਾਂ। ਇਸ ਸ਼ਬਦ ਦਾ ਅਰਥ ਹੈ, ਪਰਮਾਤਮਾ ਦਾ ਸਿਮਰਨ ਕਰਿਆ ਕਰੋ। ਸਿਮਰਨ ਨੀਵਿਆਂ ਨੂੰ ਉੱਚਾ ਕਰ ਦਿੰਦਾ ਹੈ ਤੇ ਅੰਦਰੋਂ ਤ੍ਰਿਸ਼ਨਾ ਮੁਕਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।